ਸੋ ਜੀ, ਇਸ ਵਕਤ ਆਪਾਂ ਚੀਮਾ ਕਲਾਂ ਖਲੋਤੇ ਆਂ ਪਿੰਡ ਦੇ ਵਿੱਚ, ਜੋ ਐਨ ਬਾਰਡਰ ਤੇ ਪਿੰਡ ਆ। ਸੋ ਇੱਥੇ ਇੱਕ ਜਿਹੜਾ ਵਾ ਉਹ ਟੈਂਕ ਖੜਾ ਵਾ 20 ਅਪ੍ਰੈਲ, 20 ਜੁਲਾਈ 2016 ਦਾ। ਸੋ ਇਹ ਜਿਹੜਾ ਟੈਂਕ ਆ, ਇਹ ਪਾਕਿਸਤਾਨੀਆਂ ਨੇ ਜਿਹੜਾ ਉਹਨਾਂ ਦਾ ਜਿਹੜਾ ਇੱਥੇ ਰਹਿ ਗਿਆ ਸੀ, ਆਪਾਂ ਜੰਗ ਜਿੱਤ ਲਈ ਸੀ, ਉਹ ਜੰਗ ਜਿੱਤੀ ਕਰਕੇ ਟੈਂਕ ਜਿਹੜਾ ਉਹਨਾਂ ਦਾ ਉਹ ਇੱਥੇ ਹੀ ਰਹਿ ਗਿਆ। ਸੋ ਆਪਾਂ ਤੁਹਾਨੂੰ ਟੈਂਕ ਦੇ ਹਾਲਾਤ ਵਿਖਾਉਣੇ ਆ, ਨਾਲੇ ਤੁਹਾਨੂੰ ਵੀਡੀਓ ਵਿਖਾਵਾਂਗੇ। ਤੁਸੀਂ ਰਹੇ Delhi Fateh T.V. ਸੋ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਦੇਣਾ ਔਰ ਲਾਈਕ ਐਂਡ ਸ਼ੇਅਰ ਕਰਨਾ। ਸੋ ਸਾਡਾ ਬੰਦਾ ਜਿਹੜਾ ਟੈਂਕ ਦੇ ਉੱਤੇ ਚੜ੍ਹ ਗਿਆ ਵਾ, ਟੈਂਕ ਤੇ ਚੜ੍ਹ ਕੇ ਉਹਦਾ ਨਿਰੀਖਣ ਕਰ ਰਿਹਾ ਕਿ ਇਹਦਾ ਕਿਹੜਾ ਕਿਹੜਾ ਪਾਰਟ ਜਿਹੜਾ ਕੰਮ ਆ ਸਕਦਾ ਅਜੇ ਵੀ। ਸੋ ਇਹਦੀ ਚੇਨ ਜਿਹੜੀ ਗਲ ਚੁੱਕੀ ਆ। ਪਾਕਿਸਤਾਨ ਵੇਲੇ ਦਾ ਟੈਂਕ 'ਚ ਲੜਾਈ ਹੋਈ ਸੀ, ਲੜਾਈ 'ਚੋਂ ਛੱਡ ਕੇ ਭੱਜ ਗਈ ਸੀ ਇਹ ਟੈਂਕ। ਸੋ ਜ਼ਿਲ੍ਹਾ ਤਰਨ ਤਾਰਨ ਦਾ ਜਿਹੜਾ ਇਹ ਟੈਂਕ ਜਿਹੜਾ ਪਿੰਡ ਜਿਹੜਾ ਪੈਂਦਾ ਵਾ, ਉਹ ਚੀਮਾ ਕਲਾਂ 'ਚ ਇਹ ਟੈਂਕ ਖੜਾ ਵਾ। ਸੋ ਇਸੇ ਤਰ੍ਹਾਂ ਇਹਦੇ ਲਾਗੇ ਨਾਲ ਹੀ ਪਾਰਕਿੰਗ ਆ, ਜਿਹੜੀ ਚੇਨ ਚੂਨ ਗਲ ਚੁੱਕੀ ਆ। ਸੋ ਸਰਕਾਰਾਂ ਨੂੰ ਚਾਹੀਦਾ ਕਿ ਇਹਦੀ ਜਿਹੜੀ ਦੇਖ ਰੇਖ ਕਰੇ, ਦੇਖ ਰੇਖ ਕਰਕੇ ਤੇ ਇਹਨੂੰ ਜਿਹੜਾ ਉਹ ਮੈਂ ਤਾਂ ਕਹਿੰਦਾ ਚੱਲਣ ਯੋਗ ਹੀ ਬਣਾ ਦੇਣਾ ਚਾਹੀਦਾ। ਸੋ ਆਪਾਂ ਦੇਖ ਸਕਦੇ ਇਹਦੀ ਨਾਲੀ ਜਿਹਦੇ ਗੋਲੇ ਸੁੱਟਦਾ ਸੀ, ਔਰ ਉਹ ਤਾਂ ਅੱਗੇ ਤੁਹਾਨੂੰ ਪਾਰਕਿੰਗ ਵਿਖਾ ਦਿੰਦੇ ਆ ਤਾਂ ਉੱਤਲੇ ਬੰਨੇ।
ਆਹ ਦੇਖੋ ਜੀ, ਕੀ ਹਾਲਤ ਬਣੀ ਪਈ ਇਹਦੀ। ਇਹਦੇ ਵਿੱਚ ਰੋੜੇ, ਇੱਟਾਂ, ਪੱਥਰ ਸੱਟਿਆ ਪਿਆ। ਦੇਖੋ, ਇਹਨੂੰ ਚੱਲਣ ਯੋਗ ਬਣਾਉਣਾ ਚਾਹੀਦਾ ਵਾ। ਇਹ ਵੀ ਇੱਕ ਇਤਿਹਾਸ ਹੀ ਆ। ਜਦੋਂ ਜੰਗ ਹਾਰ ਗਏ ਸੀ ਪਾਕਿਸਤਾਨ, ਉਦੋਂ ਇਹ ਟੈਂਕ ਇੱਥੇ ਛੱਡ ਕੇ ਭੱਜ ਗਏ ਸੀ। ਮੰਨ ਕੇ ਚੱਲੋ ਇਹ ਆਪਾਂ ਜਿੱਤਿਆ ਟੈਂਕ, ਠੀਕ ਹੈ। ਇਹਦੀ ਹਾਲਤ ਬਹੁਤ ਬੁਰੀ ਹੈ, ਇਹਨੂੰ ਚੱਲਣ ਯੋਗ ਤੇ ਬਣਾਉਣਾ ਚਾਹੀਦਾ। ਵੈਸੇ ਚਲੋ ਚੱਲਣ ਯੋਗ ਤੇ ਨਹੀਂ, ਪਰ ਇਹਦੀ ਹਾਲਤ ਸਹੀ ਕਰਨੀ ਚਾਹੀਦੀ ਆ, ਜਿਹੜੀਆਂ ਆਉਣ ਵਾਲੀਆਂ ਪੀੜ੍ਹੀਆਂ ਤੱਕ ਪਤਾ ਲੱਗ ਜਾਵੇ ਕਿ ਇਹ ਟੈਂਕ ਆਪਣੇ ਪੰਜਾਬ ਨੇ ਜਿੱਤਿਆ ਸੀ। ਆਹ ਦੇਖੋ ਪਾਰਕ, ਪਾਰਕ ਬਹੁਤ ਖੂਬਸੂਰਤ ਬਣਾਈ ਆ, ਪਰ ਟੈਂਕ ਦੀ ਹਾਲਤ ਬਹੁਤ ਮਾੜੀ ਹੋਈ ਪਈ ਆ।
ਬੱਜਰੀ ਪੱਥਰ ਹੀ ਸੁੱਟਤੇ ਟੈਂਕ 'ਚ।
ਦੇਖੋ, ਪਾਰਕ ਬਹੁਤ ਸ਼ਾਨਦਾਰ ਬਣਾਈ ਆ।
ਸਾਰਾ ਸਿਸਟਮ ਜਾਮ ਹੋਇਆ।
ਪਰ ਟੈਂਕ ਦੀ ਹਾਲਤ ਜਿਹੜੀ ਬਹੁਤ ਬੁਰੀ ਆ। ਆਹ ਦੇਖੋ, ਤੁਸੀਂ ਆਪ ਹੀ ਦੇਖ ਸਕਦੇ, ਚੈਨਾਂ ਉੱਦਾਂ ਦਿਖਣ ਲੱਗ ਪਈਆਂ ਇਹਦੀਆਂ।
ਸੋ ਆਪਾਂ ਵੇਖ ਸਕਦੇ ਹਾਂ ਟੈਂਕ ਦੀ ਹਾਲਤ ਆ ਜਿਹੜੀ। ਇੱਥੇ ਉਹ ਆਪਣੀ ਰਫਲ ਜਿਹੜੀ ਕੋਈ ਸੀ ਉਹ ਲਾਉਂਦੇ ਸੀ, ਰਫਲ ਲਾ ਕੇ ਤੇ ਇੱਥੋਂ ਜਿਹੜੇ ਉਹ ਸਿੱਧੇ ਨਿਸ਼ਾਨੇ ਲਾਉਂਦੇ ਸੀ। ਔਰ ਅਗਲੇ ਬੰਨੇ ਪੈਪ ਆ, ਜਿਹਦੇ ਰਾਹ ਉਹ ਨਾਲੀ ਰਾਹ ਗੋਲੇ ਡਾਲਦੇ ਸੀ।
ਸੋ ਇੱਥੇ ਹੀ ਜਿਹੜੀ ਆ ਵੀਡੀਓ ਦੀ ਆਪਾਂ ਸਮਾਪਤੀ ਕਰ ਦੇਣੀ। ਅਗਲੇ ਵੀਡੀਓ ਨਾਲ ਤੁਹਾਡੇ ਰੂਬਰੂ ਫੇਰ ਹੋਵਾਂਗੇ। ਸੋ ਤਦ ਤੱਕ ਲਈ ਸਾਨੂੰ ਇਜਾਜ਼ਤ ਦਿਓ, ਅਗਲੀ ਵੀਡੀਓ ਨਾਲ ਫੇਰ ਹਾਜ਼ਰ ਹੋਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।